ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਅਨੰਦਪੁਰ ਸਾਹਿਬ ਸਜਾਇਆ ਨਾ, ਇਹ ਜਗ੍ਹਾ ਰਾਜਾ ਤਾਰਾ ਚੰਦ ਦੀ ਜਗ੍ਹਾ ਹੈ, ਕਹਿਲੂਰ ਦਾ ਰਾਜਾ ਹੋਇਆ। ਉਹਦੀ ਰਾਣੀ ਨੇ ਪਾਤਸ਼ਾਹ ਨੂੰ ਕਿਹਾ ਜੀ ਅਸੀਂ ਜਗ੍ਹਾ ਭੇਂਟ ਕਰਨੀ, ਕਿਉਂ ਛੇਵੇਂ ਪਾਤਸ਼ਾਹ ਨੇ ਮੇਰੇ ਰਾਜੇ ਨੂੰ ਕੈਦ ਵਿੱਚੋਂ ਛੁਡਾਇਆ ਗਵਾਲੀਅਰ ਤੋਂ। ਗੁਰੂ ਤੇਗ ਬਹਾਦਰ ਮਹਾਰਾਜ ਨੇ ਬਚਨ ਕਹੇ, ਮਹਾਰਾਣੀ ਨੂੰ ਕਿਹਾ ਲੋਕ ਜਗ੍ਹਾ ਦੇ ਦਿੰਦੇ ਨੇ, ਪਰਤ ਕੇ ਪੁੱਤੇ ਪੜਪੁੱਤੇ ਦਾਅਵਾ ਕਰਨ ਲੱਗ ਪੈਂਦੇ ਨੇ, ਇਹ ਗੁਰੂ ਨਾਨਕ ਦਾ ਘਰ ਹੈ, ਅਸੀਂ ਜਗ੍ਹਾ ਲੈਣੀ, ਤੁਹਾਡੀ ਇੱਛਾ ਪੂਰੀ ਹੋਏਗੀ ਨਗਰ ਵਸਾਉਣ ਦੀ, ਪਰ ਜਗ੍ਹਾ ਅਸੀਂ ਮੁੱਲ ਲੈਣੀ ਹੈ। ਅੱਜ ਤੁਸੀਂ ਅਨੰਦਪੁਰ ਸਾਹਿਬ ਜਾਇਓ, ਰਾਜੇ ਦੇ ਨਾਂ ਉੱਤੇ ਕਿਲ੍ਹਾ ਬਣਾਇਆ, ਉਹ ਕਿਲ੍ਹੇ ਦਾ ਨਾਮ ਹੈ ਤਾਰਾਗੜ੍ਹ। ਜਿੱਥੇ ਮਹਾਰਾਜ ਨੇ ਅਨੰਦਪੁਰ ਸਾਹਿਬ ਬਣਾਇਆ, ਇਹ ਮੁੱਲ ਜਗ੍ਹਾ ਖਰੀਦੀ। ਉਸ ਸਾਧ ਸੰਗਤ ਕਹਿਲੂਰ ਦੇ ਰਾਜੇ ਦੇ ਕੋਲੋਂ, ਕਹਿਲੂਰ ਦੀ ਰਾਜਾ ਤਾਰਾ ਚੰਦ ਦੀ ਰਾਣੀ ਦੇ ਕੋਲੋਂ, ਰਾਜੇ ਦੀਪ ਚੰਦ ਤੋਂ ਇਹ ਜਗ੍ਹਾ ਖਰੀਦੀ ਗਈ। ਪੰਜ ਸੌ ਰਜਤਪਣ ਵਿੱਚ ਪਾਤਸ਼ਾਹ ਨੇ ਜਗ੍ਹਾ ਖਰੀਦ ਕੇ ਨਗਰ ਸਜਾਇਆ। ਪਹਿਲਾਂ ਪਿੰਡ ਦਾ ਨਾਮ ਰੱਖਿਆ ਆਪਣੀ ਮਾਂ ਦੇ ਨਾਂ ਉੱਤੇ, ਧੰਨ ਮਾਤਾ ਨਾਨਕੀ ਦੇ ਨਾਂ ਤੇ। ਇਹਦਾ ਨਾਮ ਪਹਿਲਾਂ ਪ੍ਰਸਿੱਧ ਹੋਇਆ ਚੱਕ ਨਾਨਕੀ। ਮੱਖੋ ਦੈਂਤ ਕਰਕੇ ਇਹਨੂੰ ਮੱਖੋਵਾਲ ਵੀ ਕਹਿੰਦੇ ਰਹੇ। ਫਿਰ ਇਸ ਧਰਤੀ ਦਾ ਨਾਮ ਸ਼੍ਰੀ ਅਨੰਦਪੁਰ ਸਾਹਿਬ ਪਿਆ। ਜਦੋਂ ਮਹਾਰਾਜ ਨੇ ਨਗਰ ਸਜਾਇਆ, ਬਾਜ਼ਾਰ ਬਣ ਗਏ, ਘਰ ਬਣਨੇ ਸ਼ੁਰੂ ਹੋਏ, ਕਾਰੀਗਰ ਲਿਆ ਕੇ ਵਸਾਏ, ਤੇ ਤਿੰਨਾਂ ਕੁ ਮਹੀਨਿਆਂ ਦੇ ਬਾਅਦ ਉੱਪਰ ਪਹਾੜੀਆਂ ਤੇ ਰਹਿੰਦੇ ਜੋਗੀ ਜਿਹੜੇ ਤਪੱਸਿਆ ਕਰਦੇ ਸੀ, ਉਹ ਜਦੋਂ ਤਿੰਨਾਂ ਮਹੀਨਿਆਂ ਬਾਅਦ ਥੱਲੇ ਰੋਪੜ ਦੇ ਇਲਾਕੇ 'ਚ ਆਏ, ਉਹਨੇ ਵੇਖਿਆ ਤਿੰਨਾਂ ਮਹੀਨਿਆਂ 'ਚ ਘਰ ਕਿਹਨੇ ਬਣਾ ਦਿੱਤੇ, ਆਹ ਪਹਾੜੀ ਦੇ ਉੱਤੇ ਬੜਾ ਸੁੰਦਰ ਨਗਰ ਬਾਜ਼ਾਰ ਬਣ ਗਿਆ, ਕਿਹਨੇ ਬਣਾਇਆ? ਜਦੋਂ ਉਹ ਉਸ ਨਗਰ 'ਚੋਂ ਲੰਘੇ, ਦੋ ਗੁਰੂ ਦੇ ਸਿੱਖ ਮਿਲੇ, ਭਾਈ ਦਿਆਲਾ ਤੇ ਭਾਈ ਸਤੀ ਦਾਸ। ਦੋਵਾਂ ਨੂੰ ਪੁੱਛਦਾ ਇੱਕ ਜੋਗੀ, ਕਹਿੰਦਾ ਕਿਹਨੇ ਬਣਾਇਆ ਇੰਨਾ ਸੋਹਣਾ ਸ਼ਹਿਰ, ਕਿਸੇ ਰਾਜੇ ਨੇ ਬਣਾਇਆ? ਭਾਈ ਦਿਆਲਾ ਕਹਿੰਦੇ ਰਾਜਿਆਂ ਦਾ ਰਾਜਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਨੇ ਨਗਰ ਬਣਾਇਆ। ਤੇ ਉਹ ਜੋਗੀ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਕੌਣ ਹੈ? ਭਾਈ ਦਿਆਲਾ ਕਹਿੰਦੇ ਇਹ ਗੁਰੂ ਤੇਗ ਬਹਾਦਰ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਨੌਵੀਂ ਜੋਤ ਹੈ, ਨੌਵੇਂ ਪਾਤਸ਼ਾਹ ਨੇ। ਉਹ ਜੋਗੀ ਸਿਆਣਾ ਸੀ ਉਮਰ ਦਾ, ਉਹਨੇ ਕਿਹਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕੀ ਲੋੜ ਪੈ ਗਈ ਨਗਰ ਵਸਾਉਣ ਦੀ? ਗੁਰੂਆਂ ਨੂੰ ਚਾਹੀਦਾ ਘੁੰਮ ਫਿਰ ਕੇ ਨਾਮ ਜਪਾਉਣ, ਲੋਕਾਂ ਨੂੰ ਉਪਦੇਸ਼ ਦੇਣ, ਆਹ ਪਿੰਡ ਵਸਾਉਣੇ, ਸ਼ਹਿਰ ਬਣਾਉਣੇ, ਇਹ ਤਾਂ ਰਾਜਿਆਂ ਦਾ ਕੰਮ ਹੈ, ਗੁਰੂ ਨੂੰ ਕੀ ਜ਼ਰੂਰਤ ਪੈ ਗਈ ਇੰਨਾ ਸੋਹਣਾ ਪਹਾੜੀਆਂ ਵਿੱਚ ਨਗਰ ਵਸਾਉਣ ਦੀ? ਭਾਈ ਦਿਆਲਾ ਜੀ ਨੇ ਕਿਹਾ ਇਹ ਤਾਂ ਸਵਾਲ ਦਾ ਜਵਾਬ ਗੁਰੂ ਹੀ ਦੇ ਸਕਦਾ ਹੈ। ਨਗਰ ਕਿਉਂ ਵਸਾਇਆ ਇਹ ਤੇ ਗੁਰੂ ਨੂੰ ਪਤਾ ਹੈ, ਨਗਰ ਕਿਉਂ ਬਣਾਇਆ, ਸ਼ਹਿਰ ਕਿਉਂ ਵਸਾਇਆ, ਇਹਦਾ ਜਵਾਬ ਤਾਂ ਗੁਰੂ ਦੇ ਸਕਦਾ ਹੈ। ਉਹ ਜੋਗੀਆਂ ਦੇ ਮਨ 'ਚ ਆਇਆ ਜੇ ਸਿੱਖਾਂ ਨੂੰ ਨਹੀਂ ਪਤਾ ਗੁਰੂ ਨੇ ਕੀ ਜਵਾਬ ਦੇਣਾ, ਚਲੋ ਚੱਲਦੇ ਹਾਂ ਪੁੱਛਦੇ ਹਾਂ। ਸ਼ਾਮਾਂ ਪਈਆਂ, ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਬਾਰ 'ਚ ਜੋਗੀ ਆ ਗਏ। ਭਾਈ ਦਿਆਲੇ ਨੇ ਕਿਹਾ ਮਹਾਰਾਜ ਆ ਜੋਗੀ ਸਵਾਲ ਲੈ ਕੇ ਆਏ। ਹਜ਼ੂਰ ਨੇ ਕਿਹਾ ਦੱਸੋ ਜੀ। ਉਹ ਕਹਿੰਦਾ ਮਹਾਰਾਜ ਗੁਰੂ ਨੂੰ ਕੀ ਲੋੜ ਹੈ ਇੰਨਾ ਸ਼ਹਿਰ ਵਸਾਉਣ ਦੀ, ਤੁਸੀਂ ਕੋਈ ਰਾਜੇ ਹੋ?
ਰਾਜੇ ਲੋਕ ਰਿਆਸਤਾਂ ਬਣਾਉਂਦੇ, ਕਿਲੇ ਬਣਾਉਂਦੇ, ਸ਼ਹਿਰ ਬਣਾਉਂਦੇ, ਗੁਰੂ ਦਾ ਕੀ ਕੰਮ ਹੈ? ਗੁਰੂ ਨਾਨਕ ਸਾਹਿਬ ਦੀ ਤਰ੍ਹਾਂ ਘੁੰਮ ਫਿਰ ਕੇ ਦੂਰ ਦੂਰ ਲੋਕਾਂ ਨੂੰ ਪ੍ਰਚਾਰ ਕਰੋ, ਨਾਮ ਜਪਾਓ, ਤੁਹਾਨੂੰ ਨਗਰ ਵਸਾਉਣ ਦੀ ਕੀ ਲੋੜ ਹੈ? ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੁਣ ਕੇ ਕਹਿੰਦੇ, ਜੋਗੀਓ ਐਡੀ ਦੂਰੋਂ ਚੱਲ ਕੇ ਆਏ ਹੋ, ਰਾਤ ਰਹੋ, ਕੱਲ ਸਵੇਰੇ ਜਵਾਬ ਦੇ ਦਾਂਗੇ ਤੁਹਾਡੇ ਸਵਾਲਾਂ ਦਾ। ਅੱਜ ਸਵਾਲ ਨਾ ਕਰੋ, ਤੁਹਾਡਾ ਸਵਾਲ ਸੁਣ ਲਿਆ, ਰਾਤ ਰਹੋ, ਕੱਲ ਸਵੇਰੇ ਤੁਹਾਨੂੰ ਜਵਾਬ ਦਵਾਂਗੇ। ਕਹਿੰਦੇ ਉਹ ਜੋਗੀ ਰੁਕ ਗਏ। ਮਨ ਦੇ ਅੰਦਰ ਆਇਆ, ਇਹਦਾ ਮਤਲਬ ਗੁਰੂ ਨੂੰ ਵੀ ਸਾਡੇ ਸਵਾਲ ਦਾ ਜਵਾਬ ਨਹੀਂ ਆਇਆ। ਇਹ ਬੰਦੇ ਦੇ ਮਨ ਦਾ ਭੁਲੇਖਾ ਰਹਿੰਦਾ, ਜੇ ਸਾਹਮਣੇ ਵਾਲਾ ਚੁੱਪ ਕਰ ਜਾਏ ਦੂਜਾ ਉਹਨੂੰ ਕਮਜ਼ੋਰ ਸਮਝਣ ਲੱਗ ਪੈਂਦਾ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਕੱਲ ਜਵਾਬ ਦਵਾਂਗੇ। ਜੋਗੀ ਹੰਕਾਰੀ ਹੋ ਗਏ, ਗੁਰੂ ਨੂੰ ਸਵਾਲ ਦਾ ਜਵਾਬ ਨਹੀਂ ਆਇਆ, ਰਾਤ ਰੁਕ ਗਏ, ਲੰਗਰ ਪ੍ਰਸ਼ਾਦਾ ਛਕਿਆ, ਆਰਾਮ ਵਾਸਤੇ ਜਗ੍ਹਾ ਗੁਰੂ ਨੇ ਦਿੱਤੀ, ਸਿੱਖਾਂ ਨੇ ਪ੍ਰਬੰਧ ਕੀਤਾ, ਜੋਗੀ ਸੌਂ ਗਏ। ਤੇ ਸਾਧ ਸੰਗਤ ਅੱਧੀ ਕੁ ਰਾਤ ਨੂੰ ਸੁੱਤਿਆਂ ਪਿਆਂ ਉਹ ਜੋਗੀ ਨੂੰ ਇੱਕ ਸੁਪਨਾ ਆਇਆ। ਸੁਪਨੇ ਵਿੱਚ ਜੋਗੀ ਜੰਗਲ ਵਿੱਚ ਭਟਕ ਗਿਆ, ਮੀਂਹ ਹਨੇਰੀ ਝੱਖੜ ਗੜੇ ਡਿੱਗਣ ਲੱਗ ਪਏ। ਉਹ ਗੜਿਆਂ ਤੋਂ ਮੀਂਹ ਤੋਂ ਬਚਣ ਲਈ ਇੱਕ ਜੰਗਲ ਦੀਆਂ ਝਾੜੀਆਂ ਵਿੱਚ ਲੁਕਿਆ, ਸੁਪਨਾ ਚੱਲ ਰਿਹਾ। ਐਨੇ ਨੂੰ ਉਹ ਝਾੜੀਆਂ ਦਾ ਬਣਿਆ ਹੋਇਆ ਘੁਰਨਾ, ਮੀਂਹ ਗੜਿਆਂ ਤੋਂ ਬਚਣ ਲਈ ਉਹ ਜੋਗੀ ਲੁਕਿਆ ਹੋਇਆ ਸੀ। ਐਨੇ ਨੂੰ ਇੱਕ ਸ਼ੇਰ ਆ ਗਿਆ। ਉਹ ਜੋਗੀ ਡਰਿਆ, ਮੈਨੂੰ ਸ਼ੇਰ ਖਾ ਨਾ ਲਵੇ। ਡਰਦਾ ਹੋਇਆ ਸ਼ੇਰ ਤੋਂ ਘੁਰਨੇ 'ਚ ਬੈਠਾ ਰਿਹਾ। ਉਹ ਸ਼ੇਰ ਨੇ ਖਾਧਾ ਨਹੀਂ, ਬਾਹਰ ਬਹਿ ਗਿਆ, ਗੜੇ ਪੈਂਦੇ ਰਹੇ। ਤੇ ਜਦੋਂ ਘੁਰਨੇ 'ਚੋਂ ਮਾੜਾ ਜਿਹਾ ਨਿਕਲ ਕੇ ਜੋਗੀ ਨੇ ਵੇਖਿਆ ਨਾ ਸੁਪਨੇ 'ਚ, ਕਹਿੰਦੇ ਉਹਨੇ ਦੇਖਿਆ ਬਾਹਰ ਸ਼ੇਰ ਗੜੇ ਪੈ ਪੈ ਕੇ ਸ਼ੇਰ ਤੇ ਬਿਜਲੀ ਪੈ ਗਈ, ਸ਼ੇਰ ਮਰ ਗਿਆ। ਤੇ ਜਦੋਂ ਦੁਬਾਰਾ ਬਿਜਲੀ ਲਸ਼ਕੀ, ਇੱਕਦਮ ਜੋਗੀ ਡਰਿਆ ਸ਼ੇਰ ਨੂੰ ਮਰਿਆ ਵੇਖ ਕੇ, ਤੇ ਡਰੇ ਹੋਏ ਦੀ ਇੱਕਦਮ ਅੱਖ ਖੁੱਲ ਗਈ, ਸਾਰਾ ਸਰੀਰ ਤਰੇਲੀਓ ਤਰੇਲੀ ਪਸੀਨੇ ਨਾਲ ਭਿੱਜ ਗਿਆ। ਤਾਂ ਸੋਚਦਾ, ਕਹਿੰਦਾ ਉਹ ਬਚ ਗਏ, ਮੈਂ ਤਾਂ ਅਨੰਦਪੁਰ ਸਾਹਿਬ ਹਾਂ, ਮੈਂ ਤਾਂ ਇੱਥੇ ਰੁਕਿਆ ਹੋਇਆ, ਮੈਨੂੰ ਇਹ ਤਾਂ ਸੁਪਨਾ ਆਇਆ ਸੀ। ਸਾਧ ਸੰਗਤ ਉਹ ਸੁਪਨੇ ਨੂੰ ਚੇਤੇ ਕਰਕੇ ਦੋ ਘੜੀਆਂ ਅੱਖ ਲਾਈ, ਦਿਨ ਚੜ੍ਹ ਗਿਆ। ਉੱਠ ਕੇ ਵੇਖਿਆ ਸਿੱਖ ਬਾਣੀ ਪੜ੍ਹਦੇ ਨੇ। ਇਹ ਜੋਗੀਆਂ ਨੇ ਵੀ ਆਪਣੇ ਜਲ ਧਾਰੇ ਜੋ ਕਰਨਾ ਸੀ ਕੀਤਾ। ਗੁਰੂ ਤੇਗ ਬਹਾਦਰ ਮਹਾਰਾਜ ਦਾ ਦਰਬਾਰ ਸਜਿਆ, ਜੋਗੀ ਆ ਕੇ ਮੋਹਰੇ ਬਹਿ ਗਏ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਆਸਾ ਦੀ ਵਾਰ ਵਿੱਚ ਬੈਠੇ ਰਹੇ। ਜਦੋਂ ਸਵੇਰ ਦੇ diwan ਸਮਾਪਤ ਹੋਏ, ਪਾਤਸ਼ਾਹ ਉੱਠ ਕੇ ਚੱਲਣ ਲੱਗੇ ਤਾਂ ਉਹ ਜੋਗੀ ਮੋਹਰੇ ਹੋ ਕੇ ਕਹਿੰਦਾ, ਮਹਾਰਾਜ ਜਵਾਬ ਤਾਂ ਦੇ ਦਿਓ ਮੇਰੇ ਸਵਾਲਾਂ ਦਾ, ਜਿਹਦੇ ਕਰਕੇ ਸਾਨੂੰ ਰਾਤ ਰੱਖਿਆ ਤੁਸੀਂ। ਮਹਾਰਾਜ ਤੁਹਾਨੂੰ ਕੱਲ ਸਵਾਲ ਕੀਤਾ ਸੀ। ਗੁਰੂ ਤੇਗ ਬਹਾਦਰ ਮਹਾਰਾਜ ਮੁਸਕਰਾ ਕੇ ਬੋਲੇ, ਕਹਿੰਦੇ ਭਾਈ ਉਹ ਤਾਂ ਰਾਤੀ ਸੁਪਨੇ ਵਿੱਚ ਤੁਹਾਨੂੰ ਜਵਾਬ ਦੇ ਦਿੱਤਾ। ਜੋਗੀ ਬੜਾ ਹੈਰਾਨ ਹੋਇਆ, ਕਹਿੰਦਾ ਜੀ ਸੁਪਨੇ ਵਿੱਚ? ਪਾਤਸ਼ਾਹ ਨੇ ਕਿਹਾ ਹਾਂ, ਉਹ ਤੇ ਜਵਾਬ ਸੁਪਨੇ 'ਚ ਦੇ ਦਿੱਤਾ, ਰਾਤੀ ਤੈਨੂੰ ਸੁਪਨਾ ਨਹੀਂ ਆਇਆ। ਜੋਗੀ ਕੰਬ ਗਿਆ, ਵਾਹ ਸਤਿਗੁਰਾ, ਤੂੰ ਘਟ ਘਟ ਦੇ ਜਾਣਨ ਵਾਲਾ, ਤੂੰ ਅੰਤਰਜਾਮੀ ਹੈ, ਤੂੰ ਚੱਲਦੇ ਸਰੀਰ ਨੂੰ ਨਹੀਂ, ਸੁੱਤੇ ਪਏ ਸਰੀਰ ਬਾਰੇ ਵੀ ਜਾਣਦਾ ਕਿਹੜਾ ਸੁਪਨਾ ਚੱਲਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜੋਗੀ ਹੱਥ ਜੋੜ ਕੇ ਖਲੋ ਗਿਆ। ਪਾਤਸ਼ਾਹ ਕਹਿੰਦੇ ਸੁਪਨਾ ਸੁਣਾ। ਉਹਨੇ ਸੁਪਨਾ ਸੁਣਾਇਆ, ਮਹਾਰਾਜ ਸੁਪਨੇ 'ਚ ਰਾਤੀ ਜੰਗਲ 'ਚ ਭਟਕ ਗਿਆ, ਮੀਂਹ ਹਨੇਰੀ ਝੱਖੜ ਗੜੇ ਪੈ ਰਹੇ ਸੀ।
ਇੱਕ ਸ਼ੇਰ ਆ ਗਿਆ ਮਹਾਰਾਜ, ਸ਼ੇਰ ਨੇ ਖਾਧਾ ਨਹੀਂ ਮੈਨੂੰ, ਉਹ ਤੇ ਬਿਜਲੀ ਪੈ ਗਈ, ਉਹ ਸ਼ੇਰ ਮਰ ਗਿਆ। ਐਨੇ ਨੂੰ ਮੇਰੀ ਅੱਖ ਖੁੱਲ ਗਈ, ਮੈਂ ਉਹ ਸ਼ੇਰ ਦੇ ਘੁਰਨੇ ਵਿੱਚ ਸੀ, ਸ਼ੇਰ ਨੇ ਮੈਨੂੰ ਨਹੀਂ ਖਾਧਾ, ਪਰ ਬਾਹਰ ਗੜਿਆਂ ਵਿੱਚ ਬਹਿ ਕੇ ਉਹ ਬਿਜਲੀ ਗੜਿਆਂ ਨਾਲ ਮਰ ਗਿਆ। ਮਹਾਰਾਜ ਇੰਨੇ ਨੂੰ ਮੇਰੀ ਅੱਖ ਖੁੱਲ ਗਈ, ਆਹ ਸੁਪਨਾ ਸੀ, ਤੁਸੀਂ ਜਵਾਬ ਦੱਸੋ ਮੈਨੂੰ ਕਿਵੇਂ ਦੇਤਾ? ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਤੁਹਾਡਾ ਸਵਾਲ ਸੀ ਆ ਇੰਨੇ ਸੋਹਣੇ ਮਹਿਲ, ਪਿੰਡ, ਨਗਰ, ਬਾਜ਼ਾਰ, ਘਰ ਬਣਾਉਣ ਦੀ ਕੀ ਲੋੜ ਹੈ? ਆਨੰਦਪੁਰ ਸਾਹਿਬ ਕਿਉਂ ਸਜਾਇਆ ਜਾ ਰਿਹਾ ਹੈ? ਆਨੰਦਪੁਰ ਸਾਹਿਬ ਨਗਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਉਂ ਵਸਾਇਆ? ਇਹੀਓ ਤੁਹਾਡਾ ਸਵਾਲ ਦਾ ਸਵਾਲ ਸੀ। ਤੇ ਪਾਤਸ਼ਾਹ ਨੇ ਕਿਹਾ ਜੋਗੀਓ ਜਵਾਬ ਪਤਾ ਕੀ ਹੈ? ਜਿਵੇਂ ਤੁਸੀਂ ਰਾਤ ਸੁਪਨੇ ਵਿੱਚ ਸ਼ੇਰ ਦੇ ਘੁਰਨੇ ਵਿੱਚ ਸ਼ਰਨ ਲਈ, ਸ਼ੇਰ ਖੁਦ ਤਾਂ ਗੜਿਆਂ ਵਿੱਚ ਮਰ ਗਿਆ, ਪਰ ਜਿਹਨੇ ਸ਼ੇਰ ਦੀ ਸ਼ਰਨ ਲਈ, ਸ਼ੇਰ ਨੇ ਉਹਦਾ ਬਾਲ ਵਿੰਗਾ ਨਹੀਂ ਹੋਣ ਦਿੱਤਾ। ਐਦਾਂ ਆਨੰਦਪੁਰ ਸਾਹਿਬ ਗੁਰੂ ਨਾਨਕ ਦਾ ਉਹ ਘਰ ਹੈ, ਜਿੱਦਣ ਕੋਈ ਦੁਖੀ ਹੋ ਕੇ ਗੁਰੂ ਨਾਨਕ ਦੇ ਘਰ ਦੀ ਸ਼ਰਨ ਲਏਗਾ, ਉਦਣ ਅਸੀਂ ਆਪਣਾ ਸੀਸ ਤਾਂ ਕਟਾ ਲਾਂਗੇ, ਪਰ ਜੰਜੂ ਨਹੀਂ ਲੱਥਣ ਦਿਆਂਗੇ। ਇਸ ਕਰਕੇ ਇਹ ਘਰ ਬਣਿਆ। ਜਿੱਦਣ ਦੁਖੀ ਪੰਡਤ ਆ ਕੇ ਕੋਈ ਫਰਿਆਦ ਕਰਨਗੇ, ਫਰਿਆਦੀ ਦੀ ਫਰਿਆਦ ਸੁਣ ਕੇ ਸੀਸ ਤਾਂ ਕਟਾ ਲਾਂਗੇ, ਪਰ ਉਸ ਦਿਨ ਕਿਸੇ ਦਾ ਜੰਜੂ ਨਹੀਂ ਲੱਥਣ ਦਿਆਂਗੇ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਸਾਧ ਸੰਗਤ ਤੋਂ ਵਕਤ ਆਇਆ ਜਿੱਦਣ ਕਸ਼ਮੀਰ ਤੇ ਕੰਛੀ ਦੇ ਪੰਡਤਾਂ ਨੇ ਆ ਕੇ ਫਰਿਆਦ ਕੀਤੀ, ਉਦਣ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਗੁਰੂ ਨਾਨਕ ਦੇ ਘਰ ਦੀ ਸ਼ਰਨ ਵਿੱਚ ਆਏ ਹੋ, ਹੁਣ ਜਾਓ, ਵਿਸ਼ਵਾਸ ਰੱਖਿਓ, ਸੀਸ ਤਾਂ ਲੱਥ ਜਾਏਗਾ, ਤੁਹਾਡੇ ਜੰਜੂ ਨਹੀਂ ਲੱਥਣ ਦਿਆਂਗੇ। ਕਹਿੰਦੇ ਤੇਗ ਬਹਾਦਰ ਬੋਲਿਆ, ਤਰ ਪਈਐ ਧਰਮ ਨਾ ਛੋੜੀਐ, ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋੜੀਐ। ਭਾਈ ਗੁਰੂ ਜਿਨ੍ਹਾਂ ਦੀ ਬਾਂਹ ਪਕੜਦਾ, ਸਾਧ ਸੰਗਤ, ਉਹ ਗੁਰੂ ਨਾ ਲੋਕ ਵਿੱਚ ਬਾਂਹ ਛੱਡਦਾ, ਨਾ ਪਰਲੋਕ ਵਿੱਚ ਛੱਡਦਾ। ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ 'ਚ ਬੈਠੇ ਹੋ, ਇੱਥੇ ਗੁਰੂ ਦੇ ਚਰਨਾਂ 'ਚ ਕੋਈ ਅਰਦਾਸ ਕਰੇ ਤੇ ਸਾਧ ਸੰਗਤ ਗੁਰੂ ਲੋਕ ਵਿੱਚ ਵੀ ਰੱਖਿਆ ਕਰਦਾ, ਉਹਦੀ ਪਰਲੋਕ ਵਿੱਚ ਵੀ ਰੱਖਿਆ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਜਾਣਦੇ ਹਾਂ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ। ਪੰਜਾਬ ਦੀ ਪਵਿੱਤਰ ਧਰਤੀ ਤੇ ਇੱਕ ਸਵੇਰ ਦਾ ਸੁਹਾਵਾ ਸਮਾਂ ਸੀ। ਸੂਰਜ ਦੀਆਂ ਪਹਿਲੀਆਂ ਕਿਰਨਾਂ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਰੋਵਰ ਤੇ ਪਈਆਂ ਤਾਂ ਉਸ ਵਿੱਚ ਨੂਰ ਦਾ ਲਹਿਰਾਂਦਾ ਦਰਪਣ ਜਗਮਗਾ ਉੱਠਿਆ। ਲੋਕ ਕਹਿੰਦੇ ਹਨ ਕਿ ਇਸੀ ਧਰਤੀ ਤੇ ਉਸ ਯੋਧੇ ਦਾ ਜਨਮ ਹੋਇਆ ਜਿਸ ਨੇ ਸੰਸਾਰ ਨੂੰ ਦੱਸਿਆ ਕਿ ਧਰਮ ਦੀ ਰੱਖਿਆ ਲਈ ਆਪਣਾ ਸਿਰ ਵੀ ਵਾਰਨਾ ਪਵੇ ਤਾਂ ਹਿਚਕਿਚਾ ਨਹੀਂ ਕਰਨਾ। ਉਹ ਸਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਗੁਰੂ ਤੇਗ ਬਹਾਦਰ ਜੀ ਦਾ ਜਨਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਸੋਲਾਂ ਸੌ ਇੱਕੀ ਵਿੱਚ ਹੋਇਆ। ਬਚਪਨ ਤੋਂ ਹੀ ਉਹ ਸੰਜਮੀ, ਗੰਭੀਰ ਅਤੇ ਧਿਆਨ ਵਿੱਚ ਲੀਨ ਰਹਿਣ ਵਾਲੇ ਸਨ। ਪਿਤਾ ਨੇ ਉਹਨਾਂ ਨੂੰ ਛੋਟੀ ਉਮਰ ਤੋਂ ਹੀ ਗੁਰਬਾਣੀ, ਸਿੱਖ ਸਿਧਾਂਤਾਂ ਅਤੇ ਯੋਧੇ ਜੀਵਨ ਦੇ ਗੁਣ ਸਿਖਾਏ।
ਕਿਹਾ ਜਾਂਦਾ ਹੈ ਕਿ ਦਸ ਸਾਲ ਦੀ ਉਮਰ ਵਿੱਚ ਹੀ ਗੁਰੂ ਸਾਹਿਬ ਨੇ ਜੰਗ ਦੇ ਮੈਦਾਨ ਵਿੱਚ ਐਸੀ ਬਹਾਦਰੀ ਦਿਖਾਈ ਕਿ ਉਹਨਾਂ ਨੂੰ ਤੇਗ ਬਹਾਦਰ ਨਾਮ ਮਿਲਿਆ, ਤਲਵਾਰ ਦਾ ਬਹਾਦਰ। ਸਮਾਂ ਬੀਤਦਾ ਗਿਆ, ਗੁਰੂ ਤੇਗ ਬਹਾਦਰ ਜੀ ਧਿਆਨ, ਸੇਵਾ ਅਤੇ ਨਾਮ ਸਿਮਰਨ ਵਿੱਚ ਲੀਨ ਰਹਿੰਦੇ। ਮਾਤਾ ਗੁਜਰੀ ਜੀ ਦੀ ਸਹਾਇਕ ਰੂਹ ਨਾਲ ਉਹਨਾਂ ਨੇ ਮਨੁੱਖਤਾ ਦੀ ਸੇਵਾ ਨੂੰ ਆਪਣਾ ਧਰਮ ਬਣਾਇਆ। ਲੋਕਾਂ ਦੇ ਦੁੱਖ ਸੁੱਖ ਸੁਣਨਾ, ਭਟਕੇ ਨੂੰ ਰਾਹ ਦਿਖਾਉਣਾ, ਗਰੀਬ ਨੂੰ ਸਹਾਰਾ ਦੇਣਾ, ਇਹ ਸਭ ਉਹਨਾਂ ਦੇ ਜੀਵਨ ਦਾ ਹਿੱਸਾ ਸੀ। ਉਹ ਜਿੱਥੇ ਵੀ ਜਾਂਦੇ, ਲੋਕਾਂ ਦੇ ਮਨ ਸ਼ਾਂਤ ਹੋ ਜਾਂਦੇ। ਸੋਲਾਂ ਸੌ ਚੌਂਹਠ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਹੁਕਮ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰੂ ਗੱਦੀ ਮਿਲੀ। ਗੁਰੂ ਬਣਨ ਤੋਂ ਬਾਅਦ ਉਹਨਾਂ ਨੇ ਪੂਰੇ ਭਾਰਤ ਵਿੱਚ ਪ੍ਰਚਾਰ ਯਾਤਰਾ ਕੀਤੀ। ਆਸਾਮ, ਬੰਗਾਲ, ਬਿਹਾਰ, ਪਟਨਾ ਤੋਂ ਲੈ ਕੇ ਪੰਜਾਬ ਤੱਕ ਉਹਨਾਂ ਨੇ ਸੱਚ, ਹਿੰਮਤ ਅਤੇ ਦਇਆ ਦਾ ਪਾਠ ਪੜ੍ਹਾਇਆ। ਸ੍ਰੀ ਅਨੰਦਪੁਰ ਸਾਹਿਬ ਦੀ ਨੀਂਹ ਵੀ ਉਹਨਾਂ ਨੇ ਹੀ ਰੱਖੀ, ਜਿੱਥੇ ਬਾਅਦ ਵਿੱਚ ਖਾਲਸੇ ਦਾ ਜਨਮ ਹੋਣਾ ਸੀ। ਪਰ ਉਸ ਸਮੇਂ ਭਾਰਤ ਤੇ ਮੁਗਲ ਬਾਦਸ਼ਾਹ ਔਰੰਗਜ਼ੇਬ ਦੀ ਹਕੂਮਤ ਸੀ। ਲੋਕਾਂ ਦੇ ਧਰਮ ਬਦਲੇ ਜਾ ਰਹੇ ਸਨ। ਕਸ਼ਮੀਰੀ ਪੰਡਤ ਅਤੇ ਹੋਰ ਹਿੰਦੂ ਧਰਮ ਗੁਰੂ ਜਦੋਂ ਜਬਰ ਜ਼ੁਲਮ ਤੋਂ ਤੰਗ ਆ ਗਏ ਤਾਂ ਉਹ ਸਹਾਰਾ ਲੱਭਣ ਗਏ ਗੁਰੂ ਤੇਗ ਬਹਾਦਰ ਜੀ ਕੋਲ। ਉਹਨਾਂ ਨੇ ਆਖਿਆ, ਹੇ ਸੱਚੇ ਪਾਤਸ਼ਾਹ, ਜੇ ਕੋਈ ਵੱਡਾ ਧਰਮ ਗੁਰੂ ਆਪਣੀ ਕੁਰਬਾਨੀ ਦੇਵੇ ਤਾਂ ਲੋਕਾਂ ਦੀ ਜਾਨ ਅਤੇ ਧਰਮ ਬਚ ਸਕਦੇ ਹਨ। ਇਹ ਸੁਣ ਕੇ ਗੁਰੂ ਜੀ ਨੇ ਕੁਝ ਪਲ ਧਿਆਨ ਲਾਇਆ, ਫਿਰ ਮੁਸਕਰਾ ਕੇ ਆਪਣੇ ਨੌਜਵਾਨ ਪੁੱਤਰ ਗੋਬਿੰਦ ਰਾਏ, ਜੋ ਬਾਅਦ ਵਿੱਚ ਦਸਵੇਂ ਗੁਰੂ ਬਣੇ, ਵੱਲ ਵੇਖ ਕੇ ਪੂਰਾ ਸੰਦੇਸ਼ ਸਮਝਾ ਦਿੱਤਾ। ਗੋਬਿੰਦ ਰਾਏ ਨੇ ਤੁਰੰਤ ਕਿਹਾ, ਧਰਮ ਲਈ ਸਿਰ ਨਿਵਾਣਾ ਹੋਵੇ ਤਾਂ ਮੇਰੇ ਪਿਤਾ ਨਾਲੋਂ ਵੱਡਾ ਕੌਣ? ਇਹ ਸੁਣ ਕੇ ਗੁਰੂ ਜੀ ਦੇ ਚਿਹਰੇ ਤੇ ਸੰਤੋਖ ਦੀ ਜੋਤ ਚਮਕ ਉੱਠੀ। ਉਹ ਦਿੱਲੀ ਤੁਰ ਪਏ, ਪਰ ਕਿਸੇ ਤਲਵਾਰ ਨਾਲ ਨਹੀਂ, ਸਿਰਫ ਸੱਚ ਅਤੇ ਹਿੰਮਤ ਨਾਲ। ਦਿੱਲੀ ਵਿੱਚ ਗੁਰੂ ਸਾਹਿਬ ਨੂੰ ਕੈਦਖਾਨੇ ਵਿੱਚ ਰੱਖਿਆ ਗਿਆ। ਉਹਨਾਂ ਦੇ ਸਾਥੀਆਂ ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ ਨੂੰ ਵੇਖਦੇ ਵੇਖਦੇ ਬੜੇ ਹੀ ਦਰਦਨਾਕ ਤਰੀਕੇ ਨਾਲ ਸ਼ਹੀਦ ਕਰ ਦਿੱਤਾ ਗਿਆ। ਪਰ ਗੁਰੂ ਤੇਗ ਬਹਾਦਰ ਜੀ ਦਾ ਮਨ ਹੱਲਾ ਨਾ ਖਾ ਸਕਿਆ, ਨਾ ਡਰਿਆ। ਮੁਗਲ ਕਹਿੰਦੇ, ਮੁਸਲਮਾਨੀ ਕਬੂਲ ਕਰ ਲਓ ਜਾਂ ਮੌਤ ਨੂੰ ਸਵੀਕਾਰ ਕਰੋ। ਗੁਰੂ ਸਾਹਿਬ ਨੇ ਸ਼ਾਂਤ ਚਿਹਰੇ ਨਾਲ ਜਵਾਬ ਦਿੱਤਾ, ਮੈਂ ਧਰਮ ਦੀ ਆਜ਼ਾਦੀ ਲਈ ਜਨਮ ਲਿਆ ਹੈ। ਮਨੁੱਖਤਾ ਨੂੰ ਆਪਣੇ ਮਨਚਾਹੇ ਰਸਤੇ ਤੇ ਤੁਰਨ ਦਾ ਅਧਿਕਾਰ ਹੈ। ਚੌਵੀ ਨਵੰਬਰ ਸੋਲਾਂ ਸੌ ਪਚੱਤਰ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿਰ ਕਟਵਾ ਦਿੱਤਾ, ਪਰ ਸਿਧਾਂਤ ਨਾ ਤੋੜੇ। ਉਹਨਾਂ ਦੀ ਸ਼ਹਾਦਤ ਨੇ ਸੰਸਾਰ ਨੂੰ ਸਿਖਾਇਆ ਕਿ ਪਰਾਇਆ ਧਰਮ ਬਚਾਉਣਾ ਵੀ ਮਨੁੱਖਤਾ ਦਾ ਸਭ ਤੋਂ ਵੱਡਾ ਕੰਮ ਹੈ।
ਉਸ ਰਾਤ ਆਂਧੀਆਂ ਚੱਲੀਆਂ। ਲਹੂ ਨਾਲ ਰੰਗੀ ਧਰਤੀ ਤੇ ਹਵਾ ਰੋਂਦੀ ਸੀ। ਪਰ ਇੱਕ ਭਗਤ ਲੱਖੀ ਸ਼ਾਹ ਵਣਜਾਰਾ ਨੇ ਆਪਣੀ ਪੂਰੀ ਹਿੰਮਤ ਜੁਟਾ ਕੇ ਸ਼ਹੀਦ ਗੁਰੂ ਦਾ ਸਰੀਰ ਚੁਪਕੇ ਨਾਲ ਲੈ ਗਿਆ ਅਤੇ ਆਪਣੇ ਘਰ ਨੂੰ ਗੁਰੂ ਅਰਪਣ ਕਰਕੇ ਅੱਗ ਲਗਾ ਦਿੱਤੀ ਤਾਂ ਕਿ ਲਾਸ਼ ਦੀ ਬੇਅਦਬੀ ਨਾ ਹੋਵੇ। ਮਨੁੱਖੀ ਇਤਿਹਾਸ ਦਾ ਇਹ ਅਨੋਖਾ ਜੁਗਤ ਪੂਰਨ ਸੰਸਕਾਰ ਸੀ। ਦੂਜੇ ਪਾਸੇ ਗੁਰੂ ਸਾਹਿਬ ਦਾ ਸਿਰ ਭਾਈ ਜੈਤਾ ਜੀ ਸਾਹਿਬ ਨੂੰ ਭੇਟਨਾ ਲਈ ਮਿਲਿਆ ਅਤੇ ਇਸ ਨੂੰ ਸਿੱਧਾ ਅਨੰਦਪੁਰ ਸਾਹਿਬ ਲੈ ਗਏ, ਜਿੱਥੇ ਸਤਕਾਰ ਸਹਿਤ ਸੰਸਕਾਰ ਕੀਤਾ ਗਿਆ। ਗੁਰੂ ਤੇਗ ਬਹਾਦਰ ਜੀ ਤਾਂ ਆਪਣੇ ਸਰੀਰ ਨਾਲ ਇਸ ਲੋਕ ਤੋਂ ਚਲੇ ਗਏ, ਪਰ ਉਹਨਾਂ ਦੀ ਵਚਨਬੱਧਤਾ, ਹਿੰਮਤ ਅਤੇ ਦਇਆ ਹਮੇਸ਼ਾ ਵਾਂਗ ਅਮਰ ਹੋ ਗਈ। ਉਹਨਾਂ ਨੇ ਦੁਨੀਆ ਨੂੰ ਦੱਸਿਆ, ਸਿਰ ਦਿੱਤਾ ਪਰ ਧਰਮ ਨਾ ਹਾਰਿਆ। ਇਹੀ ਨਾਮ ਹੈ ਬਹਾਦਰੀ ਦਾ। ਅੱਜ ਵੀ ਜਦੋਂ ਦਿੱਲੀ ਦੇ ਚਾਂਦਨੀ ਚੌਕ ਵਿੱਚ ਸ੍ਰੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਖੜ੍ਹਾ ਹੈ, ਤਾਂ ਲੱਗਦਾ ਹੈ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਹਰੇਕ ਯਾਤਰੀ ਨੂੰ ਇਹ ਸੱਦਾ ਦੇ ਰਹੇ ਹਨ, ਜੇ ਮਨੁੱਖਤਾ ਬਚਾਉਣ ਲਈ ਸਿਰ ਦੇਣਾ ਪਵੇ ਤਾਂ ਇਸ ਤੋਂ ਵੱਡਾ ਸੇਵਾ ਹੋਰ ਕੋਈ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜ਼ਿੰਦਗੀ ਸਾਡੀ ਆਤਮਾ ਤੇ ਇੱਕ ਰੌਸ਼ਨੀ ਵਾਂਗ ਚਮਕਦੀ ਹੈ। ਸੱਚ ਲਈ ਜਿਉਣਾ ਅਤੇ ਧਰਮ ਲਈ ਮਰਨਾ ਹੀ ਗੁਰੂ ਨਾਨਕ ਸਾਹਿਬ ਦੇ ਰਸਤੇ ਦੀ ਰੂਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।